Punjab ਦੀ ਜਨਤਾ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਪੰਚਾਇਤੀ ਚੋਣਾਂ ਹੋਣ, ਤੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਕੱਲ ਰਾਜ ਚੋਣ ਕਮਿਸ਼ਨ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਅਤੇ ਜਿਹੜੀ ਆ ਉਸਦੀ ਡੇਟ ਵੀ ਜਿਹੜੀ ਆ ਫਿਕਸ ਕਰ ਦਿੱਤੀ ਗਈ ਹੈ। ਸੋ ਜਿਹੜੀਆਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਪੰਦਰਾਂ ਤਰੀਕ ਨੂੰ ਵੋਟਾਂ ਹੋਣਗੀਆਂ ਜਾਂ ਵੀਹ ਅਕਤੂਬਰ ਨੂੰ ਵੋਟਾਂ ਹੋਣਗੀਆਂ, ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਆ ਉਹ ਵਿਰਾਮ ਲੱਗ ਗਿਆ। ਸੋ ਅੱਜ ਇਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਜਸ ਖਹਿਰਾ ਜੀ ਨੇ ਤੇ ਅਸੀਂ ਗੱਲਬਾਤ ਕਰਾਂਗੇ ਤੇ ਹੋਰ ਜਿਹੜੀ ਹੈ ਜਾਣਕਾਰੀ ਲੈਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਸ ਜੀ, ਬੜੇ ਲੰਬੇ ਸਮੇਂ ਤੋਂ Punjab ਦੀ ਜਨਤਾ ਨੂੰ ਜਿਹੜਾ ਉਡੀਕ ਸੀਗੀ ਪੰਚਾਇਤੀ ਚੋਣਾਂ ਦੀ, ਤੇ ਜਿਹੜੇ ਸੂਤਰਾਂ ਦੇ ਵੱਲੋਂ ਕਦੀ ਖਬਰਾਂ ਆਉਂਦੀਆਂ ਸੀ ਕਿ ਜਿਹੜਾ ਆ ਪੰਦਰਾਂ ਤਰੀਕ ਨੂੰ ਇਲੈਕਸ਼ਨ ਹੋਣੇ ਨੇ ਜਾਂ ਵੀਹ ਤਰੀਕ ਨੂੰ ਹੋਣੇ ਨੇ ਜਾਂ ਦਸ ਤਰੀਕ ਨੂੰ, ਕਿਤੇ ਨਾ ਕਿਤੇ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਸੀ। ਕੱਲ ਜਿਹੜਾ ਐਲਾਨ ਹੋ ਗਿਆ, ਕਿਵੇਂ ਵੇਖਦੇ ਹੋ ਤੁਸੀਂ?
ਗਗਨ ਜੀ, ਜੇ ਗੱਲ ਕਰੀਏ ਤਾਂ ਜੇ ਆਪਾਂ ਪਹਿਲਾਂ ਪਿਛਲੀ ਚੋਣ ਦੀ ਗੱਲ ਕਰੀਏ ਤਾਂ ਪਿਛਲੀ ਚੋਣ ਜਿਹੜੀ ਆ ਉਹ ਇਕੱਤੀ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਹੋਈ ਸੀ।
ਹੂੰ।
ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੀਆਂ ਇਸ ਸਾਲ ਦੇ ਜਨਵਰੀ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਸੀ, ਉਹ ਹੁਣ ਕਰੀਬ ਤੁਸੀਂ ਵੀ ਦੇਖ ਲਓ ਕਿ ਅੱਠ ਸੱਤ ਅੱਠ ਮਹੀਨੇ ਜਿਹੜੀਆਂ ਉਹ ਲੇਟ ਹੋ ਚੁੱਕੀਆਂ। ਇਸ ਦੇ ਕਰਕੇ ਲਗਾਤਾਰ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦਾ ਜਿਹੜਾ ਲਗਾਤਾਰ ਨੁਕਸਾਨ ਹੁੰਦਾ ਹੋਇਆ, ਕਿਉਂਕਿ ਜਿਹੜੀ ਪੂਰੀ ਉਹਦੀ ਵਾਗਡੋਰ ਸੀਗੀ ਹੈ ਨਾ, ਕੋਈ ਕੰਮ ਨਹੀਂ ਚੱਲ ਸਕਿਆ, ਵਾਗਡੋਰ ਜਿਹੜੀ ਬੀ ਡੀ ਪੀ ਓ ਦੇ ਹੱਥ 'ਚ ਚਲੀ ਜਾਂਦੀ ਆ ਹੈ ਨਾ, ਕਿਉਂਕਿ ਇਹ ਜਿਹੜੀਆਂ ਉਦੋਂ ਤੋਂ ਪੰਚਾਇਤੀ ਪੰਚਾਇਤਾਂ ਸੀਗੀਆਂ ਉਹ ਭੰਗ ਹੋ ਚੁੱਕੀਆਂ ਸੀ ਹੈ ਨਾ। ਲਗਾਤਾਰ ਜਿਹੜਾ ਪਿੰਡਾਂ ਦਾ ਨੁਕਸਾਨ ਹੋ ਰਿਹਾ ਸੀ ਅਤੇ ਲਗਾਤਾਰ ਪਿੰਡਾਂ ਦੇ ਵੱਲੋਂ ਇਹ ਵੀ ਇਹ ਕਹਿ ਦਈਏ ਕਿ ਪੁਰਜ਼ੋਰ ਕੋਸ਼ਿਸ਼ ਸੀਗੀ ਵੀ ਜਿਹੜੀਆਂ ਪੰਚਾਇਤੀ ਚੋਣਾਂ ਉਹ ਜਲਦ ਤੋਂ ਜਲਦ ਹੋ ਸਕਣ। ਵੀਰਾ ਜੀ, ਇਹ ਪਹਿਲੀ ਵਾਰ ਹੋਇਆ ਹੈ ਨਾ ਕਿ ਜਿਹੜੀਆਂ ਵੋਟਾਂ ਇੰਨੀਆਂ ਲੇਟ ਹੋਈਆਂ ਨੇ ਹੈ ਨਾ, ਉਹ ਇਹ ਨਹੀਂ ਪਤਾ ਵੀ ਕਿਸ ਕਾਰਨ ਕਰਕੇ ਹੋਈਆਂ ਹਾਲੇ ਹੈ ਨਾ, ਕਿਉਂਕਿ ਵਿੱਚੇ ਜਿਹੜੀਆਂ ਲੋਕ ਸਭਾ ਚੋਣਾਂ ਆ ਗਈਆਂ ਉਹਦੇ ਕਾਰਨ ਵੀ ਹੋ ਸਕਦਾ।
ਹੂੰ
ਕਾਫੀ ਦੇਰ ਤੋਂ ਜਿਹੜਾ ਇਹਨਾਂ ਚੋਣਾਂ ਦਾ ਕਹਿ ਦਈਏ ਕਿ ਮੁੱਦਾ ਉੱਠਦਾ ਸੀਗਾ ਵੀ ਚੋਣਾਂ ਕਦੋਂ ਹੋਣਗੀਆਂ, ਆਖਰ ਹੁਣ ਉਹਨਾਂ ਚੋਣਾਂ ਤੋਂ ਜਿਹੜਾ ਪਰਦਾ ਉੱਠ ਉੱਠ ਚੁੱਕਿਆ ਹੈ ਨਾ, ਅਤੇ ਹੁਣ ਜਿਹੜਾ ਅੱਗੇ ਤਰੀਕ ਵੀ ਅਨਾਉਂਸ ਹੋ ਗਈ ਹੈ ਅਤੇ ਜਿਹੜੀ ਨਾਮਜ਼ਦਗੀ ਪੇਪਰ ਆ ਉਹ ਕੱਲ੍ਹ ਤੋਂ ਭਰਨੇ ਸ਼ੁਰੂ ਹੋ ਜਾਣੇ ਆ ਹੈ ਨਾ। ਪਰ ਇੱਥੇ ਇੱਕ ਚੀਜ਼ ਬੜੀ ਮੈਂ ਕਹਿਣੀ ਚਾਹੂੰਗਾ ਕਿ ਇੱਕ ਚੀਜ਼ ਬੜਾ ਉੱਠਿਆ ਸੀਗਾ ਵਿੱਚ ਕਿ ਜਿਹੜਾ ਬੀ ਏ ਪਾਸ ਕਹਿੰਦੇ ਸੀ, ਸਰਪੰਚ ਬੀ ਏ ਪਾਸ ਚਾਹੀਦਾ।
ਬਿਲਕੁਲ ਬਿਲਕੁਲ, ਕੋਈ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਜੀ।
ਹਨਾ, ਉਹ ਬੜਾ
ਦੇਖੋ, ਕਿਸੇ ਨਾ ਕਿਸੇ ਅਧਿਕਾਰੀ ਦੀ ਕੋਈ ਕੋਈ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ
ਜੀ। ਜੇ ਆਪਾਂ ਬਾਈ Punjab ਦੀ ਗੱਲ ਕਰ ਲਈਏ, Punjab ਦੇ ਵਿੱਚ ਆਪਾਂ ਸਰਪੰਚ ਬੀ ਏ ਪਾਸ ਪਾਸ ਭਾਲਦੇ ਹਾਂ ਹਨਾ। ਤੁਸੀਂ ਆਪਣੇ ਪਿੰਡ ਚੋਂ ਦੱਸੋ, ਤੁਹਾਡੇ ਪਿੰਡ ਚੋਂ ਕਿੰਨੇ ਬੀ ਏ ਪਾਸ ਨੇ ਹਨਾ? ਜੇਕਰ ਪਿੰਡ ਦੇ ਵਿੱਚੋਂ ਕਿੰਨੇ ਪਿੰਡ ਚੋਂ ਬੀ ਏ ਪਾਸ ਨੇ? ਹੱਦ ਤੋਂ ਵੱਧ ਸਾਡੀ ਜਵਾਨੀ ਤਾਂ ਬਾਰ੍ਹਵੀਂ ਪਾਸ ਕਰਦੀ ਆ ਤਾਂ ਚਲੋ ਬਾਹਰ, ਹਨਾ।
ਹਾਂਜੀ
ਇੱਥੇ ਰਹਿ ਕਿੰਨੇ ਜਾਣੇ ਨੇ ਮੈਂ ਤੁਹਾਨੂੰ ਦੱਸਦਾ। ਬੀ ਏ ਪਾਸ ਦੀ ਵੀ ਜਿਹੜੀ ਅੱਜ ਬੜਾ ਸੋਹਣਾ ਟਵੀਟ ਕੀਤਾ ਗਿਆ, ਜਿਹੜੇ ਵਿਰੋਧੀ ਪਾਰਟੀ ਦੇ ਨੇਤਾ ਨੇ ਬਿਕਰਮਜੀਤ ਮਜੀਠੀਆ, ਉਹਨਾਂ ਦੇ ਕੋਲੋਂ ਬੜਾ ਸੋਹਣਾ ਟਵੀਟ ਕੀਤਾ ਗਿਆ। ਉਹ ਕਹਿੰਦੇ ਤੁਸੀਂ ਸਰਪੰਚ ਬੀ ਏ ਪਾਸ ਭਾਲਦੇ ਹੋ ਤੇ ਜਿਹੜੇ ਤੁਹਾਡੇ ਮੰਤਰੀ ਨੇ ਉਹ ਦਸਵੀਂ ਤੇ ਬਾਰ੍ਹਵੀਂ ਪਾਸ ਨੇ। ਆ ਹੁਣੇ ਪੰਜ ਕੈਬਨਿਟ ਮੰਤਰੀਆਂ ਨੇ ਸਹੁੰ ਚੱਕੀ ਆ, ਉਹਦੇ ਵਿੱਚੋਂ ਜੇ ਤਰੁਣਪ੍ਰੀਤ ਤਰੁਣਪ੍ਰੀਤ ਸੌਂਦ ਜਿਹੜੇ ਖੰਨੇ ਤੋਂ ਵਿਧਾਇਕ ਨੇ ਉਹਨਾਂ ਦੀ ਗੱਲ ਕਰ ਲਈਏ, ਉਹ ਬਾਰ੍ਹਵੀਂ ਪਾਸ ਨੇ, ਵੱਡੇ ਮੰਤਰਾਲੇ ਦਿੱਤੇ ਗਏ ਨੇ, ਪੇਂਡੂ ਵਿਕਾਸ ਉਹਨਾਂ ਦੇ ਕੋਲ ਆ, ਪੰਚਾਇਤਾਂ ਉਹਨਾਂ ਦੇ ਕੋਲ ਨੇ, ਵਪਾਰ ਉਹਨਾਂ ਦੇ ਕੋਲ ਹੈ ਹੈ ਨਾ। ਜੇ ਆਪਾਂ ਗੱਲ ਕਰ ਲਈਏ ਜਿਹੜੇ ਸਾਹਨੇਵਾਲ ਤੋਂ ਹਰਦੀਪ ਸਿੰਘ ਮੁੰਡੀਆਂ, ਉਹਨਾਂ ਦੀ ਗੱਲ ਕਰ ਲਈਏ, ਉਹ ਦਸਵੀਂ ਪਾਸ ਨੇ, ਹੈ ਨਾ।
ਹੂੰ ਹੂੰ
ਉਹਨਾਂ ਨੂੰ ਵੱਡੇ ਮੰਤਰਾਲੇ ਦਿੱਤੇ ਗਏ ਨੇ, ਵਿਭਾਗ ਦਿੱਤੇ ਗਏ ਨੇ, ਚਾਹੇ ਸ਼ਹਿਰੀ ਵਿਕਾਸ ਦੀ ਗੱਲ ਕਰ ਲਈਏ, ਹੈ ਨਾ, ਜਾਂ ਫਿਰ ਮਾਲ ਦੀ ਗੱਲ ਕਰ ਲਈਏ, ਮੁੜ ਵਸੇਬੇ ਦੀ ਗੱਲ ਕਰ ਲਈਏ, ਉਹ ਸਾਰੇ ਮੰਤਰਾਲੇ ਉਹਨਾਂ ਦੇ ਕੋਲ ਨੇ।
ਹੂੰ ਹੂੰ
ਜੇ ਆਪਾਂ ਮਹਿੰਦਰ ਭਗਤ ਦੀ ਗੱਲ ਕਰ ਲਈਏ, ਬਾਗਬਾਨੀ ਉਹਨਾਂ ਦੇ ਕੋਲ ਹੈ, ਉਹ ਵੀ ਦਸਵੀਂ ਪਾਸ ਨੇ, ਹੈ ਨਾ।
ਹੂੰ ਹੂੰ ਹੂੰ
ਅਤੇ ਜਿਹੜੇ ਆਪਣੇ ਮੰਤਰੀ ਨੇ, ਹੈ ਨਾ, ਉਹਨਾਂ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਤੁਸੀਂ ਸਰਪੰਚ ਦਸਵੀਂ ਪਾਸ ਭਾਲਦੇ ਹੋ, ਪਰ ਜਿਹੜੇ ਤੁਹਾਡੇ ਮੰਤਰੀ ਨੇ ਉਹ ਬਾਰ੍ਹਵੀਂ ਅਤੇ ਦਸਵੀਂ ਪਾਸ ਨੇ, ਇਹ ਕਾਨੂੰਨ ਤੁਹਾਡੇ 'ਤੇ ਨਹੀਂ ਲਾਗੂ ਹੁੰਦਾ, ਹੈ ਨਾ।
ਹੂੰ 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 ਹੂੰ
ਜੇ ਸਰਪੰਚ ਬਾ ਬੀ ਏ ਪਾਸ ਚਾਹੀਦਾ ਤਾਂ ਜਿਹੜੇ ਮੰਤਰੀ ਨੇ ਘੱਟੋ ਘੱਟ ਐਮ ਏ ਪਾਸ ਚਾਹੀਦੇ ਨੇ, ਹੈ ਨਾ।
ਹੂੰ ਬਿਲਕੁਲ। ਹੂੰ ਹੂੰ ਹਾਂਜੀ ਹਾਂਜੀ
ਉਹ ਤਾਂ ਪੋਸਟ ਗ੍ਰੈਜੂਏਟ ਹੋਣ ਨਾ। ਜੇ ਮੰਤਰੀਆਂ ਨੂੰ ਏਡੇ ਵੱਡੇ ਮੰਤਰਾਲੇ ਦਿੰਦੇ ਆ ਤਾਂ ਉਹਨਾਂ ਨੂੰ ਪੂਰੀ ਸਮਝ ਹੋਵੇ, ਉਹ ਤਾਂ ਪੋਸਟ ਗ੍ਰੈਜੂਏਟ ਚਾਹੀਦੇ ਨੇ।
ਬਿਲਕੁਲ ਬਿਲਕੁਲ। ਹੂੰ
ਜਿਹੜੇ ਜੇ ਸਰਪੰਚ ਗ੍ਰੈਜੂਏਟ ਭਾਲਦੇ ਹੋ ਤਾਂ ਪੋਸਟ ਗ੍ਰੈਜੂਏਟ ਚਾਹੀਦੇ ਨੇ,
ਹੂੰ ਹੂੰ ਤਾਂ ਫਿਰ ਉਹਦੇ ਹਿਸਾਬ ਨਾਲ ਜਿਹੜਾ ਆ ਤਾਂ ਮੰਤਰੀਆਂ ਦੀ ਜਿਹੜੀ ਆ ਹੋਰ ਵੀ ਜਿਹੜੀ ਆ ਪੋਸਟ ਗ੍ਰੈਜੂਏਟ ਤੋਂ ਉੱਤੇ ਉੱਤੇ ਵੀ ਜਿਹੜੇ ਨੇ।
ਹੈ ਨਾ। ਹਾਂ, ਉੱਪਰ ਉੱਪਰ ਦੀ ਚਾਹੀਦਾ, ਜਿੱਦਾਂ ਚੇਅਰਮੈਨ ਲੱਗਦੇ ਆ, ਗਾਹਾਂ ਨਗਰ ਕੌਂਸਲ ਦੀਆਂ ਵੋਟਾਂ ਆਉਂਦੀਆਂ ਨੇ, ਹੈ ਨਾ, ਨਗਰ ਨਿਗਮ ਦੀਆਂ ਆਉਂਦੀਆਂ ਨੇ, ਹੈ ਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹ ਜੇ ਉਹ ਗ੍ਰੈਜੂ ਪੋਸਟ ਗ੍ਰੈਜੂਏਟ ਹੋ ਗਏ, ਫਿਰ ਇਹ ਤਾਂ ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਫਿਰ ਕੋਈ ਮੰਤਰੀ ਖੜ੍ਹ ਨਹੀਂ ਸਕਦਾ, ਹੈ ਨਾ, ਕੋਈ ਵਿਧਾਇਕ ਹੀ ਨਹੀਂ ਖੜ੍ਹ ਸਕਦਾ, ਨਾ ਕੈਬਨਿਟ ਦੇ ਵਿੱਚ ਜਾ ਸਕਦਾ, ਕਿਉਂਕਿ ਨਾ ਤਾਂ ਕੋਈ ਏਡੀ ਵੱਡੀ ਡਿਗਰੀ ਕਰਕੇ ਆਵੇ ਅਤੇ ਨਾ ਹੋ ਜਾਵੇ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਬਿਲਕੁਲ।
ਹੁਣ ਜਿੱਦਾਂ ਡਾਕਟਰ ਰਵਜੋਤ ਲਾਏ ਨੇ, ਹੈ ਨਾ, ਵਧੀਆ ਪੜ੍ਹੇ ਲਿਖੇ ਇਨਸਾਨ ਨੇ, ਡਾਕਟਰ ਨੇ, ਹੈ ਨਾ।
ਤੇ ਨਾ ਕੋਈ ਮੰਤਰੀ ਬਣ ਸਕਦਾ। ਹੂੰ ਹੂੰ ਹੂੰ
ਅਤੇ ਜੇ ਆਪਾਂ ਗੱਲ ਕਰ ਲਈਏ ਵਰਿੰਦਰ ਕੁਮਾਰ ਗੋਇਲ ਨੇ, ਲਹਿਰੇ ਤੋਂ ਵਿਧਾਇਕ ਨੇ, ਹੈ ਨਾ, ਉਹ ਵਧੀਆ ਪੜ੍ਹੇ ਲਿਖੇ ਨੇ, ਹੈ ਨਾ, ਉਹਨਾਂ ਦੀ ਗੱਲ, ਉਹ ਪੋਸਟ ਗ੍ਰੈਜੂਏਟ ਨੇ, ਹੈ ਨਾ, ਉਹਨਾਂ ਦੀ ਵੀ ਗੱਲ ਹੁੰਦੀ ਹੈ।
ਹੂੰ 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 ਹੂੰ
ਅਤੇ ਜੇ ਹੁਣ ਜੇ ਇਹਨਾਂ ਨੇ ਮੰਤਰੀ ਉਹ ਦਸਵੀਂ ਬਾਰ੍ਹਵੀਂ ਪਾਸ ਲਾਉਣੇ ਨੇ ਤਾਂ ਫਿਰ ਕੀ ਕਹਿ ਸਕਦੇ ਹਾਂ ਉਹਦੇ 'ਤੇ।
ਬਿਲਕੁਲ ਬਿਲਕੁਲ।
ਹਾਂ ਜੀ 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 ਜੀ
ਚਲੋ ਕਿਤੇ ਨਾ ਕਿਤੇ ਸ਼ੁਰੂਆਤ ਤਾਂ ਹੋਈ, ਆਪਾਂ ਇਹ ਕਹਦੇ ਵੀ ਥੱਲੜੇ ਲੈਵਲ ਤੋਂ ਸ਼ੁਰੂਆਤ ਹੋ ਗਈ ਆ ਵੀ ਜਿਹੜੀ ਆ ਇਹਨਾਂ ਦੀ ਪੜ੍ਹਾਈ ਜਿਹੜੀ ਆ ਨਿਯੁਕਤ ਕੀਤੀ ਗਈ ਆ ਵੀ, ਜਾਂ ਮਤਲਬ ਜੇ ਚਲੋ ਸਰਪੰਚਾਂ ਤੋਂ ਸ਼ੁਰੂਆਤ ਹੋਈ ਆ ਤਾਂ ਅੱਗੇ ਮੰਤਰੀਆਂ ਤੱਕ ਵੀ ਜਿਹੜੀ ਆ ਇਹ ਕਿਤੇ ਨਾ ਕਿਤੇ ਗੱਲ ਅਗਾਂਹ ਤੁਰੇਗੀ।
ਜੀ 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 ਹੂੰ ਜੀ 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 ਹੂੰ, ਕਿਉਂਕਿ ਉਹ ਹਜੇ ਮੁੱਦਾ ਦਬਿਆ ਰਹਿ ਗਿਆ, ਉਹ ਹਜੇ ਨਹੀਂ ਹੋ ਸਕਿਆ, ਹੈ ਨਾ।
ਸੋ ਗੱਲ ਕਰਦੇ ਹਾਂ ਹੂੰ ਤਾਂ ਕਿ ਵਿਰੋਧੀ
ਅੱਜ ਵੀ ਬੜੇ ਨੈਸ਼ਨਲ ਜਿਹੜੇ ਚੈਨਲ ਸੀ ਉਹਨਾਂ 'ਤੇ ਬੜੀ ਬਹਿਸ ਚੱਲੀ ਇਸ ਚੀਜ਼ 'ਤੇ, ਹੈ ਨਾ।
ਹੂੰ ਹੂੰ ਹੂੰ
ਉੱਥੇ ਵੀ ਉਹ ਕਹਿੰਦੇ ਕਹਿੰਦੇ ਵੀ ਨਹੀਂ, ਇਹ ਹੋਣਾ ਚਾਹੀਦਾ ਸੀ, ਹੈ ਨਾ।
ਹੂੰ ਹੂੰ ਹੂੰ।
ਇੱਕ ਨੌਜਵਾਨਾਂ ਦੇ ਹੱਥ ਪਾ ਕਹਿ ਦਈਏ ਕਿ ਵਾਗਡੋਰ ਆਵੇ ਤਾਂ ਮੇਰੇ ਹਿਸਾਬ ਨਾਲ ਵਧੀਆ ਚੱਲੂਗੀ।
ਖਹਿਰਾ ਸਾਹਿਬ, ਕਿਤੇ ਨਾ ਕਿਤੇ ਇਸ ਪ੍ਰੋਸੈਸ ਨੂੰ ਲਿਆਉਣ ਵਾਸਤੇ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਊਗਾ, ਤਾਂ ਇੰਨੀ ਛੇਤੀ ਇਹ ਅਪਲਾਈ ਨਹੀਂ ਹੋ ਸਕਦਾ।
ਜੀ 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 ਹੂੰ ਹੂੰ ਹੂੰ
ਤੇ ਖਹਿਰਾ ਸਾਹਿਬ, ਮੈਂ ਇਹ ਜਾਣਨਾ ਚਾਹਾਂਗਾ ਕਿ ਮਤਲਬ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਦੇ ਵਿੱਚ ਕੀ ਪ੍ਰੋਸੈਸ ਰਹੇਗਾ, ਜਿਹੜੇ ਲੋਕ ਹਲੇ ਵੀ ਕੁਝ ਅਣਜਾਣ ਨੇ, ਕਦੋਂ ਨਾਮਜ਼ਦਗੀਆਂ ਭਰਨੀਆਂ ਹੋਣਗੀਆਂ, ਕਦੋਂ ਜਿਹੜੀ ਵਾਪਸ ਲੈਣੀ ਹੋਏਗੀ, ਕੀ ਇਹ ਸਾਰਾ ਪ੍ਰੋਸੈਸ?
ਜੀ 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 ਜੇ ਗਗਨ ਜੀ ਆਪਾਂ ਕੱਲ੍ਹ ਸਤਾਈ ਤਰੀਕ, ਸਤਾਈ ਸਤੰਬਰ ਤੋਂ ਚਾਰ ਅਕਤੂਬਰ ਤੱਕ ਜਿਹੜੇ ਨਾਮਜ਼ਦਗੀ ਪੇਪਰ ਭਰੇ ਜਾਣਗੇ, ਸੌ ਰੁਪਏ ਉਹਨਾਂ ਦੀ ਫੀਸ ਰੱਖੀ ਗਈ ਹੈ, ਠੀਕ ਹੈ।
ਹੂੰ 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 ਹੂੰ
ਨਾਮਜ਼ਦਗੀ ਪੇਪਰ ਚਾਰ ਤਰੀਕ ਤੱਕ ਭਰੇ ਜਾਣਗੇ।
ਹੂੰ ਹੂੰ
ਪੰਜ ਤਰੀਕ ਨੂੰ ਜਿਹੜੀ ਉਹ ਪੜਤਾਲ ਹੋਊਗੀ ਵੀ ਪੇਪਰ ਕਿਹਦੇ ਸਹੀ ਗਲਤ ਆ ਨਾ, ਜੋ ਵੀ ਐਲੀਗੇਸ਼ਨ ਲੱਗਦਾ ਕਈ ਵਾਰ ਕਿਸੇ 'ਤੇ, ਹੈ ਨਾ, ਤਾਂ ਉਹ ਪੇਪਰ ਵਾਪਸ ਹੋ ਜਾਂਦੇ, ਮਨਜ਼ੂਰ ਨਹੀਂ ਹੁੰਦੇ, ਹੈ ਨਾ।
ਹੂੰ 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 ਹੂੰ
ਉਹ ਪੰਜ ਤਰੀਕ ਨੂੰ ਡੇਟ ਰੱਖੀ ਗਈ ਆ।
ਹੂੰ
ਸਿਰਫ ਸੱਤ ਤਰੀਕ ਨੂੰ, ਭਾਵ ਸੱਤ ਅਕਤੂਬਰ ਨੂੰ ਜਿਹੜੀ ਆ ਉਹ ਵਾਪਸੀ ਲੈਣ ਦੀ ਆ, ਵੀ ਜਦੋਂ ਕੋਈ ਕਹਿੰਦੇ ਕੋਈ ਬੈਠ ਜਾਂਦਾ ਕੋਈ ਪੇਪਰ ਵਾਪਸ ਲੈ ਲੈਂਦਾ, ਹੈ ਨਾ, ਉਹ ਸੱਤ ਤਰੀਕ ਨਿਸ਼ਚਿਤ ਕੀਤੀ ਗਈ ਆ, ਸੱਤ ਤਰੀਕ ਤੱਕ ਜਿਹੜਾ ਮਰਜ਼ੀ ਪੇਪਰ ਵਾਪਸ ਲੈ ਸਕਦਾ।
ਹੂੰ ਹਾਂਜੀ। ਹੂੰ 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 ਹੂੰ
ਉਸ ਤੋਂ ਬਾਅਦ ਜਿਹੜੇ ਪੰਦਰਾਂ ਤਰੀਕ ਨੂੰ ਹੈ ਨਾ, ਤਾਂ ਉਹ ਜਿਹੜੀਆਂ ਚੋਣਾਂ ਉਹ ਹੋਣੀਆਂ ਨੇ, ਠੀਕ ਆ। ਪੰਦਰਾਂ ਤਰੀਕ ਨੂੰ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਚੋਣਾਂ ਹੋਣਗੀਆਂ। ਉਸ ਤੋਂ ਬਾਅਦ ਉਹਦੇ ਜਿਹੜੇ ਰਿਜ਼ਲਟ ਨੇ ਉਹ ਐਲਾਨੇ ਜਾਣਗੇ ਸ਼ਾਮ ਚਾਰ ਵਜੇ ਤੋਂ ਬਾਅਦ, ਕਿਉਂਕਿ ਕਈ ਪਿੰਡ ਵੱਡੇ ਨੇ, ਹੈ ਨਾ, ਤਾਂ ਉੱਥੇ ਜਿਹੜੀ ਜਿਹੜੀ VOTING ਦਾ ਟਾਈਮ ਆ ਉਹ ਥੋੜ੍ਹਾ ਵਧਾ ਵੀ ਦਿੱਤਾ ਜਾਂਦਾ, ਹੈ ਨਾ।
ਹੂੰ ਹੂੰ ਠੀਕ। ਹੂੰ ਹੂੰ
ਕੋਈ ਕਈ ਪਿੰਡ ਛੋਟੇ ਨੇ, ਉੱਥੇ ਤਾਂ ਅੱਠ ਤੋਂ ਚਾਰ ਹੈ ਹੀ, ਪਰ ਕਈ ਪਿੰਡ ਵੱਡੇ ਨੇ ਤਾਂ ਉੱਥੇ ਟਾਈਮਿੰਗ ਥੋੜ੍ਹੀ ਜਿਹੀ ਵਧਾ ਦਿੱਤੀ ਜਾਂਦੀ ਹੈ, ਕਿਉਂਕਿ ਕਾਫੀ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੋਟਾਂ ਆਉਂਦੀਆਂ ਜਿੱਥੇ ਪਿੰਡਾਂ ਦੇ ਵਿੱਚ, ਹੈ ਨਾ, ਉੱਥੇ ਥੋੜ੍ਹਾ ਜਿਹਾ ਹੁੰਦਾ ਵੀ ਜਿਹੜੀ ਉਹ ਸਮਾਂ ਵਧਾ ਦਿੱਤਾ ਜਾਂਦਾ ਉਹ ਪਿੰਡ ਦੀ VOTING ਨੂੰ ਦੇਖ ਕੇ।
ਹੂੰ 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 ਖਹਿਰਾ ਸਾਹਿਬ, ਜਿਵੇਂ ਮਤਲਬ ਚਾਹੇ ਉਹ ਇਲੈਕਸ਼ਨ ਛੋਟੇ ਹੋਣ, ਵੱਡੇ ਹੋਣ, ਤਾਂ ਖਰਚੇ ਦੀ ਗੱਲ ਆ ਜਾਂਦੀ ਹੈ, ਤਾਂ ਖਰਚਾ ਵੀ ਇਹਦੇ ਵਿੱਚ ਨਿਯੁਕਤ ਕੀਤਾ ਗਿਆ ਹੈ?
ਜੀ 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 ਇਹਦੇ ਵਿੱਚ ਖਰਚਾ ਹੁੰਦਾ, ਜਿੱਦਾਂ ਆਪਾਂ ਵੀ ਐਮ ਐਲ ਏ ਇਲੈਕਸ਼ਨ ਲਾ ਲਈ, ਉਹਦੇ ਵਿੱਚ ਲੱਖਾਂ ਦਾ ਖਰਚਾ ਦਿੱਤਾ ਜਾਂਦਾ ਹੈ ਨਾ।
ਹੂੰ ਹੂੰ
ਜੇ ਆਪਾਂ ਲੋਕ ਸਭਾ ਇਲੈਕਸ਼ਨ ਲਾ ਲਈ, ਉਹਦੇ ਵਿੱਚ ਲੱਖਾਂ ਦਾ ਖਰਚਾ ਦਾ ਨਾ, ਪਰ ਇਹ ਇੱਕ ਪਿੰਡ ਲੈਵਲ ਦੀ ਉਹ ਹੈ। ਤਾਂ ਉਹ Bhagwant Mann ਸਾਹਿਬ ਬਿਆਨ ਦਿੰਦੇ ਨੇ ਕਿ ਨਾ ਤਾਂ ਕੋਈ ਸਰਪੰਚੀ ਦੀਆਂ ਵੋਟਾਂ 'ਤੇ ਕਰੋੜ ਲਾਇਓ, ਨਾ ਇਹ ਆਸ ਰੱਖਿਓ ਵੀ ਮੈਂ ਕਰੋੜ ਕਮਾ ਲੂੰਗਾ, ਕਿਉਂਕਿ ਮੈਂ ਖਾਣ ਨਹੀਂ ਦੇਣੇ, ਹੈ ਨਾ।
ਹੂੰ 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 ਹਾਂ, ਕਮਾ ਲੂੰਗਾ, ਖਾਣ ਨਹੀਂ ਦੇਣੇ।
ਉਹਨਾਂ ਨੇ ਇਹ ਜ਼ਰੂਰ ਬੜਾ ਇੱਕ ਕਹਿ ਦਈਏ ਇੱਕ ਠੋਸ ਅਤੇ ਵਧੀਆ ਬਿਆਨ ਦਿੱਤਾ ਕਿ ਤੁਸੀਂ ਕੋਈ ਵੀ ਪੈਸਾ ਨਾ ਖਰਚਿਓ ਵੀ ਬਾਅਦ 'ਚ ਤੁਸੀਂ ਮੰਗ ਕਰੋ ਵੀ ਮੈਂ ਪੈਸਾ ਕਮਾ ਲੂੰਗਾ, ਮੈਂ ਕਮਾਉਣ ਨਹੀਂ ਦੇਣੇ, ਹੈ ਨਾ।
ਹੂੰ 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 ਵੀ ਪਹਿਲਾਂ ਲਾ ਦਈਏ ਤੇ ਬਾਅਦ ਚੋਂ ਕਮਾ ਦਈਏ।
ਉਹ ਪਹਿਲਾਂ ਵੀ ਪਹਿਲਾਂ ਲਾ ਦਈਏ ਵੀ ਬਾਅਦ 'ਚ ਕਮਾਈ ਜਾਵਾਂਗੇ, ਕੋਈ ਨਹੀਂ। ਇਹ ਪਹਿਲਾਂ ਹੁੰਦਾ ਸੀ। ਉਹ ਇੱਕ ਕਹਿੰਦੇ Punjabi ਦੇ ਵਿੱਚ ਉਹ ਗਾਣਾ ਵੀ ਬੜਾ ਚਰਚਿਤ ਹੋਇਆ ਸੀ ਵੀ ਲੈ ਲਾਵੇ ਸਰਪੰਚੀ ਸਰਕਾਰ।